ਇੱਕ ਮਿੰਟ, ਇੱਕ ਮਿੰਟ, ਦੱਸ ਦੇ ਭਾਜੀ ਉਹਨੀ। ਪਰਲੇ ਪਾਸਿਓਂ ਮਾਣੇ ਦੀ ਦੁਕਾਨ ਦੇ ਕੋਲੋਂ ਜਾਂਦੀ ਜਿਹੜੀ, ਪਤਾ ਨਾ, ਇਹਦੇ ਤੇ ਬਜਰੀ ਪਈ ਉਹ ਲੋਕ ਨਹੀਂ ਪਈ, ਖਿੱਚਦੇ ਕੰਮ ਉਹਨਾਂ ਨੇ ਵੀ। ਮੇਰਾ ਵੀਰ, ਸੜਕ ਬਣਾਣੀ ਇਦਾਂ ਦੀ ਆ ਜਿਹੜੀ ਸੈਲੇ ਤੋਂ ਮੋਰਾਂ ਵਾਲੀ ਨੂੰ ਬਣਾਈ ਆ। ਉੱਥੇ ਅਕਾਲੀ ਦਲ ਦੇ ਵੀ, ਕਾਂਗਰਸ ਦੇ ਵੀ, ਬਸਪਾ ਦੇ ਵੀ, ਸਾਰੀਆਂ ਪਾਰਟੀਆਂ ਵਾਲੇ ਕਹਿੰਦੇ ਵੀ ਮਜ਼ਾ ਆ ਗਿਆ, ਏਦਾਂ ਦੀ ਸੜਕ ਬਣਾ ਕੇ ਦੇਵਾਂਗੇ। ਤੇ ਹੁਣ ਮੇਰਾ ਵੀਰ, ਜਿਹੜੀ ਮਾਲਪੁਰ ਤੋਂ ਕੋਟ ਨੂੰ ਆਉਂਦੀ ਆ, ਇਹ ਸੜਕ ਵੀ ਹੁਣ ਤੁਹਾਡੇ ਲੋਕਾਂ ਵਾਲੇ ਪਲਾਂਟ ਚੱਲ ਪਏ, ਇਹਦੇ ਵੀ ਲੁੱਕ ਪੈ ਜਾਣੀ ਆ। ਇਹ ਸੜਕ ਵੀ ਬਣ ਕੇ ਤਿਆਰ ਹੋ ਗਈ ਤੁਹਾਡੀ। Thank you, ਮਿਹਰਬਾਨੀ। ਹਾਂਜੀ, ਅਗਲਾ ਡਿਪਾਰਟਮੈਂਟ ਕਿਹੜਾ? ਕਿਹੜੇ ਕਿਹੜੇ ਪਿੰਡ ਦਾ ਪ੍ਰੋਗਰਾਮ ਇੱਥੇ? ਕਿੰਨੇ ਪਿੰਡ ਨੇ? ਕਿਹੜਾ ਕਿਹੜਾ? ਨਮੋਲੀਆਂ, ਸਰਹਾਲਾ, ਦਾਦੂਵਾਲ ਤੇ ਗੋਂਦਪੁਰ। ਚਾਰੇ ਪਿੰਡਾਂ 'ਚ ਪੀਣ ਵਾਲੇ ਪਾਣੀ ਦੀ ਦਿੱਕਤ ਤਾਂ ਨਹੀਂ ਕੋਈ ਹੈਗੀ? ਇੱਕ ਮਿੰਟ, ਦੱਸੋ ਭਾਈ, ਕਿਤੇ ਦਿੱਕਤ ਹੈ ਕਿਸੇ ਪਿੰਡ 'ਚ? ਉਹ ਤੁਹਾਡੀ ਤਾਂ ਸੁਣ ਲਈ ਫੌਜੀ ਸਾਹਿਬ, ਉਹ ਤਾਂ ਹੋ ਗਿਆ। ਹੋਰ ਦੱਸੋ। ਨਹੀਂ ਨਹੀਂ, ਪੀਣ ਵਾਲੇ ਪਾਣੀ ਦੀ ਟੋਬੇ ਵਾਲੇ ਬੀਡੀਓ ਸਾਹਿਬ ਕਰਨਗੇ। ਪੀਣ ਵਾਲੇ ਪਾਣੀ ਦੀ ਦਿੱਕਤ ਤਾਂ ਨਹੀਂ ਕਿਸੇ ਹੋਰ ਪਿੰਡ 'ਚ? ਬੱਸ ਵੀ ਆਜੂ, ਪਹਿਲਾਂ ਸੜਕ ਬਣਾ ਲਓ ਉਹਦੇ ਨਾਲ। ਦੱਸੋ ਭਾਈ, ਪੀਣ ਵਾਲੇ ਪਾਣੀ ਦੀ ਦਿੱਕਤ ਦੱਸੋ, ਕਿਹੜੇ ਕਿਹੜੇ ਪਿੰਡ ਆ? ਦਾਦੂਵਾਲ ਬੇਟਾ ਨੋਟ ਕਰ, ਕੀ ਦਿੱਕਤ ਹੈ ਦਾਦੂਵਾਲ 'ਚ ਦੱਸੋ। ਨਹੀਂ, ਮੋਟਰ ਖਰਾਬ ਹੋ ਜਾਵੇ ਤਾਂ ਨਹੀਂ ਆਉਂਦਾ ਕਿ ਵੈਸੇ ਨਹੀਂ ਆਉਂਦਾ? ਚੱਕ ਕਟਾਰੂ ਉਸ ਪਿੰਡ ਤੋਂ ਆਉਂਦਾ? ਠੀਕ। ਕਿਹੜੀ ਸਕੀਮ? ਮੇਰੇ ਪਿਓ, ਮੈਂ ਸੁਣ ਲਿਆ, ਬਣਾ ਦਿੰਦਾ। ਬਹਿ ਜਾਓ, ਬਹਿ ਜਾਓ, ਬਹਿ ਜਾਓ। ਉਹ ਨਿਆਣੇ ਵੀ ਹੱਸਦੇ ਤੁਹਾਨੂੰ। ਕਰ ਦਿੰਦੇ, ਕਰ ਦਿੰਦੇ, ਕਰ ਬੈਠੋ, ਮੈਂ ਸੁਣ ਲਿਆ, ਲਿਖ ਲਿਆ। ਭੁਪਿੰਦਰ ਸਿੰਘ ਲੰਬੜਦਾਰ, ਭੁਪਿੰਦਰ ਸਿੰਘ ਲੰਬੜਦਾਰ, ਭੁਪਿੰਦਰ ਸਿੰਘ ਨਾਮ ਲਿਖਾਇਆ ਹੋ ਗਿਆ। ਇਹ ਜਿਹੜੀ ਦਿੱਕਤ ਦੱਸਦੇ ਆ ਮੇਰੀ ਭੈਣ, ਕਾਹਦੀ ਦਿੱਕਤ ਆ ਪਿੰਡ ਇਹਨਾਂ ਦੇ ਪਾਣੀ ਦੀ ਕੀ ਪ੍ਰੋਬਲਮ ਆ? ਇਹ ਚੈੱਕ ਕਰਨਾ ਹੋਊਗਾ ਮੁੰਡਾ, ਤੁਸੀਂ ਹੁਣ ਆਪਣਾ ਨੰਬਰ ਦੇ ਕੇ ਜਾਇਓ, ਜਿੱਥੇ ਜਿਹੜੀ ਦਿੱਕਤ ਹੋਈ ਠੀਕ ਕਰੂਗੇ। ਇੱਕ ਮਿੰਟ, ਉਹ ਕਰ ਲੈਣਾ। ਜਿਹੜੇ ਸਰਹਾਲੇ ਵਾਲੇ ਕਹਿੰਦੇ ਨੇ ਕਿ ਸਾਡੇ ਟੈਂਕੀ ਦੀ ਉਹਦੀ ਆ, ਉਹਦਾ ਕੀ ਅਪਡੇਟ ਹੈ ਤੁਹਾਡੇ ਕੋਲ? ਐਕਸੀਅਨ ਸਾਹਿਬ ਨਾਲ ਗੱਲ ਕਰੋ, ਮੈਨੂੰ ਹੁਣੇ ਫੋਨ ਕਰਕੇ ਪਤਾ ਕਰਕੇ ਦੱਸੋ ਕਿ ਇਹਨਾਂ ਦੇ ਜਿਹੜਾ ਇਹਨਾਂ ਨੇ ਆਪਣੀ ਪੈਸੇ ਵੀ ਅਮਾਨਤ ਵੀ ਜਮ੍ਹਾਂ ਕਰਾਈ ਹੋਣੀ ਤੁਸੀਂ, ਤੇ ਇਹਨਾਂ ਦਾ ਤੁਹਾਡੀ ਸਪਲਾਈ ਕਿੱਥੋਂ ਆ? ਟੈਂਕੀ ਮੋਟਰ ਕਿੱਥੇ ਤੁਹਾਡੀ?
ਨਹੀਂ, ਟਿਊਬਵੈੱਲ ਤੁਹਾਡਾ ਉੱਥੇ ਲੱਗਾ ਹੈ, ਟੈਂਕੀ ਉੱਥੇ ਹੀ ਬਣਨੀ ਹੈ, ਉੱਥੇ ਟੈਂਕੀ ਹੈ ਨਹੀਂ? ਉੱਥੇ ਹੈਗੀ, ਫਿਰ ਤੇ ਇਹਨਾਂ ਦਾ ਬੋਰ ਵੀ ਲੱਗੇ ਹੋਣਾ। ਤੁਸੀਂ ਸਟੇਟਸ ਪਤਾ ਕਰੋ, ਪਤਾ ਕਰਕੇ ਮੈਨੂੰ ਹੁਣੇ ਦੱਸੋ। Thank you. ਹਾਂਜੀ, ਹੋਰ ਡਿਪਾਰਟਮੈਂਟ ਕਿਹੜਾ ਹੈ? ਕਰ ਲੈਂਦੇ, ਆ ਜਾਓ ਆ ਜਾਓ। ਤੇਰਾ ਤਾਂ ਭਰਾਵਾ ਬਹੁਤ ਵੱਡਾ ਲਾਂਭਾ ਹੋਣਾ। ਇਹ ਰੋਡਵੇਜ ਵਾਲਾ ਆ, ਬੀਬੀਆਂ ਨੂੰ ਦੇਖ ਕੇ ਬੱਸ ਭਜਾਉਂਦੇ ਤਾਂ ਨਹੀਂ? ਦੱਸੋ ਮੈਨੂੰ। ਨਹੀਂ, ਜਦੋਂ ਅੱਗੇ ਪਿੱਛੇ ਦੂਰ ਜਾਂਦੇ ਕਿਤੇ। ਇੱਕ ਤਾਂ ਸੜਕਾਂ ਹੁਣ ਆਪਾਂ ਬਣਾ ਦੇਣੀਆਂ, ਮੇਰਾ ਵੀਰ ਨੋਟ ਕਰ, ਇਹਨਾਂ ਨੂੰ ਰੂਟ ਚਾਹੀਦਾ। ਨਾ ਪਰਸੋਤੇ ਬੱਸ ਜਾਂਦੀ, ਨਾ ਮਲੋਨੀਆ ਜਾਂਦੀ, ਨਾ ਚੱਕ ਠਾਰੂ ਜਾਂਦੀ, ਨਾ ਚੰਬਲੇ ਜਾਂਦੀ, ਨਾ ਗੋਂਦਪੁਰ ਜਾਂਦੀ, ਨਾ ਦਾਦੂਵਾਲ ਜਾਂਦੀ, ਨਾ ਸਰਹਾਲੇ ਜਾਂਦੀ ਆ, ਨਾ ਖੇੜੇ ਜਾਂਦੀ, ਨਾ ਨੰਗਲ ਕਲਾਂ ਜਾਂਦੀ, ਨਾ ਕੜੌਦੀ ਜਾਂਦੀ। ਏਦਾਂ ਹੀ ਆ, ਇੰਨੇ ਪਿੰਡ ਆ। ਹੁਣ ਇਹਨੂੰ ਭੁੱਲ ਹੀ ਗਏ ਮੈਂ ਕਿੰਨੇ ਪਿੰਡ ਦੱਸੇ ਆ। ਕੋਈ ਗੱਲ ਨਹੀਂ, ਮੇਰੀ ਧਿਆਨ ਨਾਲ ਗੱਲ ਸੁਣਿਓ ਮੇਰੀ ਉਹ ਭੈਣੋ, ਜੇਕਰ ਕੋਈ ਬੱਸ ਵਾਲਾ ਤੁਹਾਨੂੰ ਦੇਖ ਕੇ ਬੱਸ ਭਜਾ ਲਵੇ ਜਾਂ ਫਿਰ ਬੱਸ ਨਾ ਰੋਕੇ, ਉਹਨਾਂ ਝਗੜਾ ਨਹੀਂ ਕਰਨਾ। ਤੁਹਾਡੇ ਹਰੇਕ ਕੋਲ ਮੇਰਾ ਟੈਲੀਫੋਨ ਨੰਬਰ ਆ। ਆ ਜਿਹੜਾ ਬੋਲਦੇ ਨੂੰ ਲੱਗਿਆ ਬੱਲੇ ਇੱਧਰ ਕੌਣ ਹੈ ਇਹ? ਮਸਤ ਬੰਦਾ, ਇਹਨੂੰ ਰਹਿਣ ਦੇ, ਇਹਨੂੰ ਕੁਛ ਨਾ ਕਹੀ ਬਸ। ਜੇਕਰ ਤੁਹਾਡੀ ਕੋਈ ਵੀ ਦਿੱਕਤ ਆ ਤਾਂ ਮੇਰਾ ਹਰੇਕ ਬੋਰਡ ਦੇ ਹਰੇਕ ਪੋਸਟਰ ਉੱਤੇ ਨੰਬਰ ਹੈਗਾ। ਉਸ ਬੱਸ ਵਾਲੇ ਦੀ ਸਿਰਫ ਤੇ ਸਿਰਫ ਤੁਸੀਂ ਨੰਬਰ ਪਲੇਟ ਦੀ ਫੋਟੋ ਖਿੱਚ ਕੇ ਮੈਨੂੰ WhatsApp ਕਰਨੀ ਹੈ, ਬਿਲਕੁਲ ਤੁਹਾਨੂੰ ਕੋਈ ਦਿੱਕਤ ਨਹੀਂ ਆਊਗੀ। ਆਹ ਸੜਕ ਤੁਹਾਡੀ ਡਬਲ ਬਣਾਉਣ ਲੱਗੇ ਆ ਤੇ ਬੱਸ ਵੀ ਆਪਾਂ ਜ਼ਰੂਰ ਲਾਵਾਂਗੇ। ਪੇਂਡੂ ਬੱਸ ਸਰਵਿਸ ਉਹ ਚਾਲੂ ਕਰ ਦਿਓ ਜਿਹੜੀ ਨੀਲੀ ਪੀਲੀ ਜਾਂਦੀ। Thank you. ਹਾਂਜੀ, ਹੋਰ ਡਿਪਾਰਟਮੈਂਟ ਕਿਹੜਾ? ਖੇਤੀਬਾੜੀ ਡਿਪਾਰਟਮੈਂਟ ਆ। ਜ਼ਮੀਨ ਦੇ ਸੰਬੰਧੀ ਕੋਈ ਦਿੱਕਤ ਆ, ਜ਼ਮੀਨ ਦੀ ਮਿੱਟੀ ਚੈੱਕ ਕਰਾਉਣੀ ਆ, ਕੋਈ ਬੀਜ ਚਾਹੀਦੇ ਆ, ਬੀਜਾਂ ਤੇ ਸਬਸਿਡੀ ਲੈਣੀ ਆ, ਕੋਈ ਹੋਰ ਖੇਤੀਬਾੜੀ ਨਾਲ ਸੰਬੰਧਿਤ ਜਿਹਨੂੰ ਵੀ ਕੋਈ ਕੰਮ ਹੈ ਉਹ ਕਰਾ ਸਕਦੇ ਆ। Thank you. ਹੋਰ ਦੱਸੋ ਕਿਹੜਾ ਡਿਪਾਰਟਮੈਂਟ ਆ? ਹਾਂਜੀ, ਸਿੰਚਾਈ ਵਾਲਾ, ਨਹਿਰੀ ਵਿਭਾਗ। ਨਹੀਂ, ਨਹਿਰ ਦਾ ਪਾਣੀ ਇੱਥੇ ਤਾਂ ਨਹੀਂ ਆਉਂਦਾ, ਨਹਿਰ ਤਾਂ ਦੂਰ ਹੈ। ਠੀਕ, thank you. ਨਹਿਰ ਦਾ ਪਾਣੀ ਤਾਂ ਨਹੀਂ ਇੱਥੇ ਹੈਗਾ, ਨਹਿਰ ਤਾਂ ਹੈ ਨਹੀਂ ਇੱਧਰ, ਨਹਿਰ ਹੈ ਨਹੀਂ। ਹਾਂਜੀ, ਟਿਊਬਵੈੱਲ ਸਿੰਚਾਈ ਵਾਲੇ ਟਿਊਬਵੈੱਲ ਹੈਗਾ ਇੱਥੇ ਪਿੰਡ 'ਚ ਆਪਣੇ, ਜਾਂ ਲੋੜ ਹੋਵੇ ਕਿ ਠੀਕ ਕੰਮ ਚੱਲਦਾ ਸਾਰਾ? ਠੀਕ ਹੈ, thank you. ਹਾਂਜੀ, ਹੋਰ ਡਿਪਾਰਟਮੈਂਟ ਕਿਹੜਾ? ਤੁਹਾਡਾ ਡਿਪਾਰਟਮੈਂਟ ਕਿਹੜਾ ਹੈ? ਫੋਰੈਸਟ। ਨਹੀਂ, ਫੋਰੈਸਟ ਵਾਲੇ ਇੱਧਰ ਤਾਂ ਹੈ ਨਹੀਂ, ਜੰਗਲੀ ਵਾਲੇ। ਇੱਥੇ ਜੰਗਲੀ ਜਾਨਵਰਾਂ ਦਾ ਜਾੜਾ ਤਾਂ ਨਹੀਂ ਹੈਗਾ? ਨਹੀਂ। ਸੂਰ ਹੈਗੇ? ਨੋਟ ਕਰੋ ਕਿਹੜੇ ਪਿੰਡਾਂ ਦੇ, ਕਿੱਥੋਂ ਆਉਂਦੇ ਇਹ?
ਨਹੀਂ ਨਹੀਂ, ਚੋਆਂ ਚ ਰਹਿੰਦੇ ਆ ਬੇਟਾ, ਨੋਟ ਕਰੋ ਕਿਹੜੇ ਪਿੰਡਾਂ ਦੇ ਆ।
ਗੋਂਦਪੁਰ ਵੀ ਆਉਂਦੇ, ਗੋਂਦਪੁਰ ਆਉਂਦੇ ਜੀ। ਚੱਲ ਕਹਿ
ਸਾਰੇ ਪਿੰਡਾਂ 'ਚ ਦਿੱਕਤ ਹੈਗੀ ਆ, ਇਹਨਾਂ ਪਿੰਡਾਂ 'ਚ ਸੂਰਾਂ ਦੀ ਦਿੱਕਤ ਆ। ਇੱਧਰ ਪਰਮਿਟ ਵਗੈਰਾ ਦੇਈਏ ਬੰਦੇ ਨੂੰ ਆਪਾਂ, ਠੀਕ ਆ।
ਮੀਟ ਨਾ ਖਾਣ ਦੇ।
ਹਾਂਜੀ, ਇਹ ਆਪਣੇ ਤਹਿਸੀਲ ਤੋਂ ਨੇ, ਧਿਆਨ ਨਾਲ ਮੇਰੀ ਗੱਲ ਸੁਣਿਓ। ਕਿਸੇ ਦਾ ਵੀ ਕੋਈ ਇੰਤਕਾਲ ਦਾ ਮਸਲਾ ਆ, ਕੋਈ ਜ਼ਮੀਨ ਦਾ, ਕੋਈ ਮਿਣਤੀ ਦਾ, ਕੋਈ ਤਕਸੀਮ ਦਾ, ਕਿਸੇ ਵੀ ਤਰ੍ਹਾਂ ਦਾ ਜ਼ਮੀਨ ਦਾ ਕੋਈ ਕੰਮ ਤੁਹਾਨੂੰ ਹੈਗਾ ਤਾਂ ਤੁਸੀਂ ਸਾਨੂੰ ਹੁਣ ਹੁਕਮ ਕਰ ਸਕਦੇ ਹੋ। ਮੇਰੇ ਸਰਦਾਰ ਜੀ ਆਏ ਆ, ਕਰ ਕੀ ਕੰਮ ਤੁਹਾਡਾ। Thank you brother, thank you. ਹਾਂਜੀ, ਹੋਰ ਡਿਪਾਰਟਮੈਂਟ ਦੱਸੋ ਕਿਹੜਾ? ਹਾਂਜੀ, ਸਿਹਤ ਵਿਭਾਗ। ਤੁਹਾਨੂੰ ਸਾਰਿਆਂ ਨੂੰ ਇੱਕ ਮੈਂ ਖੁਸ਼ਖਬਰੀ ਦੇਣ ਲੱਗਾ, ਕਾਕਾ ਰਿਕਾਰਡਿੰਗ ਕਰ ਚੰਗੀ ਤਰ੍ਹਾਂ। ਬਹੁਤ ਜਲਦ ਆਪਣੇ ਦਫ਼ਤਰ ਤੋਂ ਪੀਜੀਆਈ ਲਈ ਮੈਂ ਬੱਸ ਸ਼ੁਰੂ ਕਰਨ ਲੱਗਾ, ਜਿਹਦੇ ਵਿੱਚ ਕੋਈ ਕਿਰਾਇਆ ਨਹੀਂ ਲੱਗਿਆ ਕਰਨਾ ਤੁਹਾਡਾ ਜਾਣ ਲੱਗੇ। ਕਿਉਂਕਿ ਜਦੋਂ ਕੋਈ ਕਹਿੰਦਾ ਕਿ ਆਪਾਂ ਨੂੰ ਪੀਜੀਆਈ ਜਾਣਾ ਪੈਣਾ, ਉਹਦੇ ਵਿੱਚ ਕੀ ਹੁੰਦਾ, ਬੰਦਾ ਅੱਧਾ ਬਿਮਾਰ ਤਾਂ ਵੈਸੇ ਹੀ ਹੋ ਜਾਂਦਾ।
ਬਿਜਲੀ ਵਾਲਾ ਗਿਆ, ਬਿਜਲੀ ਵਾਲਾ ਗਿਆ, ਮੈਂ ਕਰਾਂ ਉਹਨੂੰ ਗੱਲ।
ਉਹਦੇ ਵਿੱਚ ਬੰਦਾ ਕਹਿੰਦਾ ਮੇਰੀ ਪਰਚੀ ਕੌਣ ਕਟਾਊ, ਮੇਰੇ ਟੈਸਟ ਕੌਣ ਕਰਾਊ, ਕੌਣ ਚੰਡੀਗੜ੍ਹ ਲੈ ਕੇ ਜਾਊ। ਦਫ਼ਤਰੋਂ ਬੱਸ ਚੱਲੂਗੀ ਸਵੇਰ ਨੂੰ, ਬੰਦਾ ਨਾਲ ਜਾਊ, ਤੁਹਾਡੇ ਟੈਸਟ ਵੀ ਹੋਣਗੇ, ਤੁਹਾਡਾ ਇਲਾਜ ਵੀ ਕਰਾ ਕੇ ਦੇਵਾਂਗੇ, ਤੁਹਾਡੇ ਉੱਥੇ ਪਰਚੀ ਵੀ ਕਟਾਵਾਂਗੇ, ਸ਼ਾਮ ਨੂੰ ਤੁਹਾਨੂੰ ਘਰ ਵੀ ਵਾਪਸ ਲੈ ਕੇ ਆਵਾਂਗੇ। ਇਹਦੇ ਨਾਲ ਜੇਕਰ ਕਿਸੇ ਕੋਲ ਪੈਸੇ ਦੀ ਕਮੀ ਹੋਈ ਇਲਾਜ ਲਈ, ਉਹਨੂੰ ਗ੍ਰਾਂਟ ਵੀ ਦੇਵਾਂਗੇ, ਉਹਦੀ ਮਦਦ ਵੀ ਕਰਾਂਗੇ। Thank you ਬੇਟਾ, thank you. ਅੱਗੇ ਕਿਹੜਾ ਡਿਪਾਰਟਮੈਂਟ? ਹਾਂਜੀ ਹਾਂਜੀ, ਰੁਕੋ, ਵੀਡੀਓ ਵਾਲੇ ਰੁਕੋ ਜੋ ਇੱਕ ਮਿੰਟ। ਦੂਜਾ ਡਿਪਾਰਟਮੈਂਟ ਹੋਰ ਦੱਸੋ। ਹਾਂਜੀ, ਸਰਦਾਰ ਸਾਹਿਬ ਲਈ ਤਾੜੀ ਮਾਰੋ ਜਿਹਦਾ ਜ਼ੀਰੋ ਬਿੱਲ ਆਂਦਾ ਬਈ, ਜ਼ੋਰਦਾਰ। ਵਾਹ ਬਈ ਵਾਹ। ਕਿਉਂਕਿ ਮੈਂ ਹੁਣ ਜਦੋਂ ਬੋਲਦਾ ਸੀ, ਮੈਂ ਨਾ ਸਾਰਿਆਂ ਦੇ ਦਿਲ ਪੜ੍ਹ ਲੈਂਦਾ ਕੌਣ ਕੀ ਸੋਚਦਾ। ਵਿੱਚੋਂ ਅੱਧੇ ਕਹੀ ਜਾਂਦੇ ਉਦਾਂ ਹੀ ਬੋਲੀ ਜਾਂਦਾ, ਇਹਨੇ ਕਿਹੜੀਆਂ ਗੱਲਾਂ ਪੂਰੀਆਂ ਕਰਨੀਆਂ। ਜਦੋਂ ਵੋਟਾਂ ਵਿੱਚ ਮੈਂ ਆਇਆ ਸੀ ਨਾ, ਉਦੋਂ ਵੀ ਮੈਂ ਵੋਟਾਂ 'ਚ ਕਹਿ ਕੇ ਗਿਆ ਸੀ ਤੁਹਾਡੇ ਕੋਲ ਸਾਰਿਆਂ ਨੂੰ ਕਿ ਹਰੇਕ ਦਾ 600 ਯੂਨਿਟ ਬਿਜਲੀ ਦਾ ਬਿੱਲ ਜ਼ੀਰੋ ਆਊ। ਉਹ ਭਾਵੇਂ ਐਸਸੀ ਆ, ਭਾਵੇਂ ਬੀਸੀ ਆ, ਭਾਵੇਂ ਜਨਰਲ ਕਾਸਟ ਨਾਲ ਕੋਈ ਸੰਬੰਧਿਤ ਆ, ਹਰ ਇੱਕ ਦਾ 600 ਯੂਨਿਟ ਬਿਜਲੀ ਦਾ ਬਿਲਕੁਲ ਫ੍ਰੀ ਦੇ ਰਹੇ ਆ। ਜਿਹੜੀ ਗੱਲ ਕਹੀ ਸੀ ਉਹ ਕਰਕੇ ਤੁਹਾਡੇ ਸਾਹਮਣੇ ਖੜੇ ਆ, ਜਿਹੜੀ ਅੱਜ ਕਹਿ ਕੇ ਜਾਵਾਂਗੇ ਪੂਰੀ ਕਰਾਂਗੇ, ਮੇਰਾ ਤੁਹਾਡੇ ਨਾਲ ਵਾਅਦਾ। ਮੇਰਾ ਵੀਰ ਹੁਣ ਗੱਲ ਸੁਣ ਲਓ, ਕਿਸੇ ਦੇ ਵੀ ਬਿਜਲੀ ਦੀ ਸਮੱਸਿਆ ਆ, ਕੋਈ ਤਾਰਾਂ ਉੱਪਰੋਂ ਲੰਘਦੀਆਂ, ਕੋਈ ਮੀਟਰ ਲੱਗਣ ਨੂੰ ਰਹਿੰਦਾ, ਕੋਈ ਟਰਾਂਸਫਾਰਮ ਆ, ਕੋਈ ਲੋਡ ਦੀ ਦਿੱਕਤ ਆ, ਮੈਂ ਤੁਹਾਡੇ ਕੋਲ ਇੱਥੇ ਬੈਠਣਾ, ਸਰਦਾਰ ਸਾਹਿਬ ਇੱਥੇ ਹੀ ਆ, ਤੁਹਾਡਾ ਹੱਲ ਕਰਕੇ ਜਾਵਾਂਗੇ। ਮਿਹਰਬਾਨੀ, thank you ਭਾਜੀ। ਹਾਂਜੀ, ਅੱਗੇ ਦੱਸੋ ਕੌਣ ਨੇ ਡਿਪਾਰਟਮੈਂਟ? ਆਜੋ। ਇਹ ਮੇਰਾ ਵੀਰ ਦਾਣੇ ਕਾਡਾਂ ਵਾਲਾ, ਦਾਣੇ ਕਿਹਦੇ ਕਿਹਦੇ ਬਣਨ ਵਾਲੇ, ਹੱਥ ਖੜਾ ਕਰਕੇ ਦੱਸਿਓ।
ਮੇਰੀ ਬੇਨਤੀ ਸੁਣਿਓ, ਜਿਹੜਾ ਕੋਈ ਅੱਜ ਰਹਿ ਗਿਆ ਧਿਆਨ ਨਾਲ ਸੁਣਿਓ। ਮੈਂ ਜਿਹੜੀ ਗੱਲ ਕਹਿ ਰਿਹਾ, ਆਪਾਂ ਗੱਲ ਕਹਿ ਕੇ ਗਏ ਸੀਗੇ ਕਿ 600 ਯੂਨਿਟ ਬਿਜਲੀ ਫ੍ਰੀ ਦੇਵਾਂਗੇ, ਮੁੰਡਿਆਂ ਨੂੰ ਨੌਕਰੀ ਦੇਵਾਂਗੇ, 40,000 ਤੋਂ ਵੱਧ 2 ਸਾਲਾਂ ਦੇ ਵਿੱਚ ਸਰਕਾਰੀ ਨੌਕਰੀ ਦੇ ਕੇ ਆਏ ਆ। ਇਹ ਤੋਂ ਇਲਾਵਾ ਆ ਤੁਸੀਂ ਆਪਣੇ ਸਕੂਲ ਦੀ ਬਾਹਰੋਂ ਚਾਰ ਦੀਵਾਰੀ ਦੇਖੀ ਹੋਣੀ, ਹੁਣ ਪਹਿਲੀ ਵਾਰ ਹੋਈ ਮੈਨੂੰ ਲੱਗਦਾ, ਕਿੰਨੇ ਸਾਲਾਂ ਦੀ ਕੰਧ ਡਿੱਗੀ ਹੋਈ ਸੀ। ਤੁਹਾਡੇ ਬੱਚਿਆਂ ਦੇ ਸਕੂਲ ਦੇ ਕੰਮ ਕਰਨਾ, ਤੁਹਾਡੀ ਸਿਹਤ ਲਈ ਕੰਮ ਕਰਨਾ, ਤੁਹਾਡੀਆਂ ਸੜਕਾਂ ਦਾ ਕੰਮ ਕਰਨਾ ਮੇਰੀ ਜ਼ਿੰਮੇਵਾਰੀ ਸੀ, ਕਰਕੇ ਤੁਹਾਡੇ ਸਾਹਮਣੇ ਖੜੇ ਆ। 2 ਸਾਲ ਸਰਕਾਰ ਬਣੀ ਨੂੰ ਨਹੀਂ ਹੋਏ। ਮਾਲਪੁਰ ਤੋਂ ਜੇਜੋਂ, ਮਾਲਪੁਰ ਤੋਂ ਕੋਟ, ਕੋਟ ਤੋਂ ਗੜ੍ਹਸ਼ੰਕਰ, ਸੈਲੇ ਤੋਂ ਮੋਰਾਵਾਲੀ, ਸੈਲੇ ਤੋਂ ਜੱਸੋਵਾਲ, ਸੈਲੇ ਤੋਂ ਖੁਸ਼ੀਪਤੀ, ਗੜ੍ਹਸ਼ੰਕਰ ਤੋਂ ਨੰਗਲ ਰੋਡ, ਬੰਗਿਆਂ ਤੋਂ ਆਨੰਦਪੁਰ ਸਾਹਿਬ ਵਾਲਾ ਰੋਡ, ਕੁੱਕੜ ਮਜਾਰੇ ਤੱਕ ਬਿਲਕੁਲ ਨਵਾਂ ਨਕੋਰ ਬਣਦਾ ਪਿਆ ਤੁਹਾਡੇ ਸਾਹਮਣੇ ਸਾਰਿਆਂ ਦੇ ਆ। ਨਹੀਂ ਤਾਂ 5 ਸਾਲ ਜਦੋਂ ਅਖੀਰਲੇ ਸਰਕਾਰ ਦੇ ਹੁੰਦੇ ਆ, ਉਦੋਂ ਠੇਲਾ ਲੈ ਕੇ ਬਜਰੀ ਸੁੱਟ ਦਿੰਦੇ ਆ। ਗੱਲ ਸੱਚੀ ਕਿ ਝੂਠੀ ਆ? ਪਹਿਲਾਂ ਕਰਕੇ ਦੇਵਾਂਗੇ। ਮੇਰਾ ਵੀਰ ਇੱਕ ਗੱਲ ਆ, ਜਿਹੜੇ ਅੱਜ ਨਹੀਂ ਆਏ ਉਹਨਾਂ ਨੂੰ ਵੀ ਸੁਨੇਹਾ ਦੇ ਦਿਓ, ਜਿਹਦਾ ਕੱਟ ਹੋ ਗਿਆ, ਜਿਹਦਾ ਨਹੀਂ ਬਣਿਆ, ਜਿਹਦਾ ਬੱਚਿਆਂ ਦਾ ਨਾਮ ਚੜ੍ਹਨਾ, ਕਿਸੇ ਨੂੰਹ ਦਾ ਨਾਮ ਚੜ੍ਹਨਾ, ਉਹ ਸਾਰਿਆਂ ਦੇ ਮੈਂ ਬਣਾ ਕੇ ਦਊਂਗਾ, ਮੈਂ ਗਰੰਟੀ ਦਿੰਦਾ। ਮੇਰਾ ਵੀਰ ਸਾਰਿਆਂ ਦਾ ਬਣਾਉਣਾ। ਜੱਸੀ ਮੇਰਾ ਵੀਰ ਧਿਆਨ ਨਾਲ ਗੱਲ ਸੁਣ ਲੈ, ਜਿਹੜਾ ਕੋਈ ਮੈਨੂੰ ਗਾਲਾਂ ਕੱਢਦਾ, ਜਿਹਨੇ ਸਾਨੂੰ ਵੋਟ ਨਹੀਂ ਪਾਈ, ਉਹਦਾ ਵੀ ਬਣਾ ਦੇ, ਸਾਰਿਆਂ ਦਾ ਬਣਾਉਣਾ। ਨਹੀਂ ਪਹਿਲਾਂ ਨਹੀਂ, ਫਿਰ ਦੂਜਾ ਆਪਣੇ ਰੁੱਸ ਜੂ, ਬਰਾਬਰ ਹੀ ਬਣਾ ਦੇਣਾ, ਸਾਰਿਆਂ ਦਾ ਬਣਾਵਾਂਗੇ। ਭਾਈ ਐਵੇਂ ਮਨ 'ਚ ਨਹੀਂ ਰੱਖਣਾ ਵੀ ਅਸੀਂ ਏਦਾਂ ਹੋ ਗਿਆ ਉਦਾਂ ਹੋ ਗਿਆ, ਠੀਕ ਆ? ਕੋਈ ਬੈਰ ਵਿਰੋਧ ਨਹੀਂ ਕਿਸੇ ਨਾਲ, ਸਾਰਿਆਂ ਦਾ ਕੰਮ ਕਰਕੇ ਦੇਵਾਂਗੇ। Thank you. ਹੋਰ ਡਿਪਾਰਟਮੈਂਟ ਕਿਹੜਾ ਹੈ? ਹੋ ਗਏ ਡਿਪਾਰਟਮੈਂਟ ਸਾਰੇ ਆਪਣੇ ਕੰਪਲੀਟ ਹੋ ਗਏ? ਆ ਜਾਓ ਤੁਸੀਂ ਆਓ। ਵੀਡੀਓ ਸਾਹਿਬ ਆਏ ਕਿ ਨਹੀਂ ਆਏ? ਅੱਛਾ, ਵੀਡੀਓ ਸਾਹਿਬ ਮੀਟਿੰਗ ਹੈ। ਤੁਹਾਡੀ ਡੋਂਗਲ ਤਿਆਰ ਹੈ ਇਸ ਪਿੰਡ ਦੀ, ਹਾਂ ਜਾਂ ਨਾ? ਦਿਖਾਓ ਕਿੱਥੇ ਹੈ, ਕਿਹਨਾਂ ਦੀ, ਕਿਉਂ ਨਹੀਂ ਤਿਆਰ ਕਰਦੇ? ਨਹੀਂ ਅੱਜ ਨਹੀਂ ਕਿਹਾ ਸੀ, ਮੈਨੂੰ ਇਹ ਦੱਸੋ। ਨਹੀਂ ਮੈਨੂੰ ਪਤਾ, ਮੈਂ ਤਾਂ ਹੀ ਪੁੱਛਦਾ ਇਹਨੂੰ, ਇਹ ਕਰਦਾ ਨਹੀਂ ਕੰਮ, ਕਿਉਂ ਨਹੀਂ ਬਣਾਈ ਡੋਂਗਲੇ ਦੇ, ਮੈਨੂੰ ਦੱਸੋ। ਨਹੀਂ ਮੁੱਕਰਦੇ ਇਹ, ਕਿਉਂ ਨਹੀਂ ਕਰਦੇ ਫਿਰ ਆਪਾਂ? ਮੈਂ ਤਾਂ ਹੀ ਤਾਂ ਅੱਜ ਆ ਗਿਆ। ਫਿਰ ਮੇਰੀ ਗੱਲ ਸੁਣ ਲਓ, ਮੈਨੂੰ ਤੁਹਾਡੀ ਇਹ ਸ਼ਿਕਾਇਤ ਆ ਵੀ ਤੁਸੀਂ ਸਰਪੰਚਾਂ ਦੀਆਂ ਡੋਂਗਲਾਂ ਨਹੀਂ ਬਣਾਉਂਦੇ। ਸ਼ਿਕਾਇਤ ਤਾਂ ਨਹੀਂ ਕੋਈ ਸਰਪੰਚ ਇਹਦੀ, ਸੈਕਟਰੀ ਦੀ? ਠੀਕ ਮਿੱਤਰ, ਮੈਂ ਦੁਸ਼ਮਣ। ਚਲੋ ਬੈਠੋ, ਮੇਰੀ ਬੇਨਤੀ ਸੁਣਿਓ। ਦਾਦੂਵਾਲ, ਗੋਂਦਪੁਰ, ਸਰਹਾਲਾ ਤੇ ਮਨੋਲੀਆਂ ਚਾਰੇ ਪਿੰਡਾਂ ਦੇ ਵਿੱਚ ਜਿਹੜੇ ਵੀ ਕੰਮ ਹੋਣ ਵਾਲੇ ਆ, ਮੈਂ ਹੁਣ ਇੱਥੇ ਬੈਠਣ ਲੱਗਾ, ਮੈਨੂੰ ਤੁਸੀਂ ਸਾਰੇ ਆਪਣੇ ਕੰਮ ਦੱਸੋ। ਜਿੰਨੀ ਜਿੰਨੀ ਗ੍ਰਾਂਟ ਪਿੰਡ ਨੂੰ ਚਾਹੀਦੀ ਆ ਹੁਣੇ ਮਨਜ਼ੂਰ ਕਰਕੇ ਜਾਊਂਗਾ, ਸਾਰੀ ਜਿੰਨੀ ਵੀ ਚਾਹੀਦੀ ਆ।
ਮੈਂ ਜਿਹੜੀ ਬੇਨਤੀ ਕਰਨ ਲੱਗਾ, ਮੇਰੇ ਤੋਂ ਬਾਅਦ ਹੁਣ ਸਾਡੇ ਜਸਪਾਲ ਚੇਚੀ ਨੇ ਜਿਹੜੇ ਆਪਣੇ ਗਊ ਸੇਵਾ ਕਮਿਸ਼ਨ ਦੇ ਮੈਂਬਰ ਵੀ ਨੇ, ਇਹ ਵੀ ਆਪਣੇ ਵਿਚਾਰ ਦੱਸਣਗੇ। ਮੈਂ ਸਿਰਫ ਦੋ ਬੇਨਤੀਆਂ ਤੁਹਾਨੂੰ ਕਰਨੀਆਂ, ਅੱਜ ਕੋਈ ਭਾਸ਼ਣ ਨਹੀਂ ਦੇਣਾ ਤੁਹਾਨੂੰ। ਪਹਿਲੀ ਬੇਨਤੀ, ਚਾਰੇ ਪੰਚਾਇਤਾਂ ਆਈਆਂ ਆ, ਧਿਆਨ ਨਾਲ ਸੁਣਿਓ ਭੈਣ ਮੇਰੀਏ। ਮੁੱਖ ਮੰਤਰੀ ਸਾਹਿਬ ਨੇ ਮੈਨੂੰ ਕਹਿ ਕੇ ਭੇਜਿਆ ਤੁਹਾਡੇ ਵਿੱਚ, ਅਸੀਂ ਪਿੰਡਾਂ ਦੇ ਵਿੱਚੋਂ ਪਾਰਟੀਬਾਜ਼ੀ ਖਤਮ ਕਰਨੀ, ਲੜਾਈ ਝਗੜੇ ਖਤਮ ਕਰਨੇ ਆ। ਜਿਹੜੀ ਵੀ ਪੰਚਾਇਤ ਸਰਬਸੰਮਤੀ ਦੇ ਨਾਲ ਆਪਣੇ ਪਿੰਡ ਦੇ ਵਿੱਚ ਸਰਪੰਚ ਚੁਣੂਗੀ, ਵੋਟਾਂ ਪਿੰਡ ਵਿੱਚ ਨਹੀਂ ਪੈਣਗੀਆਂ, ਉਸ ਪਿੰਡ ਨੂੰ ਮੁੱਖ ਮੰਤਰੀ ਸਾਹਿਬ 5 ਲੱਖ ਰੁਪਇਆ, 5 ਲੱਖ ਰੁਪਇਆ ਮੈਂ ਇਨਾਮ ਵਜੋਂ ਦਊਂਗਾ, 10 ਲੱਖ ਰੁਪਇਆ ਦੇਵਾਂਗੇ ਉਸ ਪਿੰਡ ਨੂੰ। ਦੂਜੀ ਬੇਨਤੀ ਮੇਰੀ ਇਹ ਆ, ਜਿੰਨੇ ਵੀ ਕੰਮ ਤੁਸੀਂ ਕਹੇ ਆ ਉਹ ਕਰਕੇ ਤੁਹਾਡੇ ਮੂਹਰੇ ਖੜੇ ਆ, ਜਿੰਨੇ ਤੁਸੀਂ ਕਹਿਣੇ ਉਹ ਕਰਕੇ ਆਣੇ ਆ। ਜਦੋਂ ਘਰ ਵਿੱਚ ਨਿਆਣਾ ਕੰਮ ਚੰਗਾ ਕਰਦਾ ਹੋਵੇ ਫਿਰ ਉਹ ਇੱਕ ਸ਼ਾਬਾਸ਼ ਭਾਲਦਾ। ਹੁਣ ਮੇਰੇ ਬਲਾਕ ਸੰਮਤੀ ਦੀਆਂ, ਜ਼ਿਲ੍ਹਾ ਪ੍ਰੀਸ਼ਦ ਦੀਆਂ, ਲੋਕ ਸਭਾ ਦੀਆਂ ਵੋਟਾਂ ਆਣੀਆਂ। ਮੈਨੂੰ ਪੂਰਨ ਉਮੀਦ ਆ ਕਿ ਤੁਸੀਂ ਜ਼ੋਰਦਾਰ ਤਾੜੀ ਮਾਰ ਕੇ ਮੈਨੂੰ ਵਿਸ਼ਵਾਸ ਦਿਵਾਓਗੇ ਕਿ ਆਸ਼ੀਰਵਾਦ ਦੇਣਾ ਮੈਨੂੰ ਤੁਸੀਂ ਸਾਰਿਆਂ ਨੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਚੇਚੀ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਉਹ ਆਪਣੀ ਦੋ ਸ਼ਬਦ ਤੁਹਾਡੇ ਨਾਲ ਸਾਂਝੇ ਜ਼ਰੂਰ ਕਰਨ। ਕੱਲ ਮੈਂ ਅਖੀਰ 'ਚ ਇੱਕ ਬੇਨਤੀ ਕਰਨੀ, ਧਿਆਨ ਨਾਲ ਸੁਣਿਓ ਮਾੜੀ ਜਿਹੀ ਗੱਲ। ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰਪੁਰਬ ਆਪਾਂ ਸਾਰਿਆਂ ਨੇ ਮਨਾਏ ਆ। ਇਸ ਵਾਰ ਗੜ੍ਹਸ਼ੰਕਰ ਦੇ ਵਿੱਚ ਮੁੱਖ ਮੰਤਰੀ ਸਾਹਿਬ ਆਪ ਆ ਕੇ ਖੁਰਾਲਗੜ੍ਹ ਸਾਹਿਬ ਵਿਖੇ ਨਤਮਸਤਕ ਹੋ ਕੇ ਗਏ ਆ, ਮੱਥਾ ਟੇਕ ਕੇ ਗਏ ਆ, ਆਪ ਸਭ ਨੂੰ ਵਧਾਈ ਦੇ ਕੇ ਗਏ ਆ। ਵੱਡੀ ਖੁਸ਼ੀ ਦੀ ਗੱਲ ਇਹ ਆ ਕਿ ਮੁੱਖ ਮੰਤਰੀ ਸਾਹਿਬ ਨੇ ਉੱਥੇ ਹਾਂ ਕੀਤੀ ਕਿ ਗੁਰੂ ਸਾਹਿਬ ਦਾ ਜਿਹੜਾ 650 ਸਾਲਾ ਆ ਉਹ ਗੜ੍ਹਸ਼ੰਕਰ 'ਚ ਮਨਾਇਆ ਜਾਊਗਾ। ਉਹਦੇ ਨਾਲ ਵੱਡੀ ਗੱਲ ਕੀ ਹੋਣੀ ਮੈਂ ਤੁਹਾਨੂੰ ਦੱਸਣ ਲੱਗਾ। 300 ਸਾਲਾ ਅਨੰਦਪੁਰ ਸਾਹਿਬ ਮਨਾਇਆ ਗਿਆ ਖਾਲਸਾ ਸਥਾਪਨਾ ਦਿਵਸ, ਕਈ ਕਰੋੜ ਰੁਪਏ ਫੰਡ ਆਏ ਉੱਥੇ ਲਾਏ ਗਏ। ਪਿਛਲੇ ਸਾਲ 550 ਸਾਲਾ ਗੁਰੂ ਨਾਨਕ ਪਾਤਸ਼ਾਹ ਜੀ ਦਾ ਮਨਾਇਆ ਸੁਲਤਾਨਪੁਰ ਲੋਧੀ ਡੇਰਾ ਬਾਬਾ ਨਾਨਕ, ਕਈ ਸੌ ਕਰੋੜ ਰੁਪਏ ਉਸ ਹਲਕੇ ਨੂੰ ਫੰਡ ਲਈ ਆਏ। ਜਿਹੜਾ ਕੰਮ ਗੜ੍ਹਸ਼ੰਕਰ ਵਿਧਾਨ ਸਭਾ ਹਲਕੇ ਦਾ ਮੈਂ ਸਮਝਦਾ 50 ਸਾਲ ਨਹੀਂ ਹੋਣਾ ਸੀ, ਇਹਨਾਂ 2-3 ਸਾਲਾਂ ਵਿੱਚ ਹੋ ਜਾਣਾ, ਕਿਉਂਕਿ 650 ਸਾਲਾ ਗੜ੍ਹਸ਼ੰਕਰ 'ਚ ਮਨਾਇਆ ਜਾਣਾ। ਇਸ ਗੱਲ ਦੀ ਆਪ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ, ਬਹੁਤ ਬਹੁਤ ਵਧਾਈ ਹੈ। ਮੁੱਖ ਮੰਤਰੀ ਸਾਹਿਬ ਆਪ ਕਹਿ ਕੇ ਗਏ ਆ ਕਿ ਗੜ੍ਹਸ਼ੰਕਰ ਨੂੰ ਕਿਸੇ ਗੱਲੋਂ ਵੀ ਆਪਾਂ ਪਿੱਛੇ ਨਹੀਂ ਰਹਿਣ ਦਿਆਂਗੇ। ਉਹਦੇ ਨਾਲ ਨਾਲ ਜਿੰਨੀਆਂ ਵੀ ਕਮੇਟੀਆਂ ਨੇ, ਕੱਲ ਮੈਂ ਆਣਾ ਸੀ ਪਰ ਮੈਂ ਨਹੀਂ ਆ ਸਕਿਆ, ਥੋੜੀ ਘਰ ਦੇ ਵਿੱਚ ਇੱਕ ਮੁਸ਼ਕਲ ਆ ਗਈ ਸੀ। ਮੇਰੇ ਚਾਚੇ ਜੀ ਨੂੰ ਹਾਰਟ ਅਟੈਕ ਆ ਗਿਆ, ਉਸ ਕਰਕੇ ਹਸਪੀਟਲ ਜਾਣਾ ਪੈ ਗਿਆ ਤੇ ਰਾਤ ਵੀ ਉੱਥੇ ਰਹੇ ਆ ਤੇ ਅੱਜ ਸਪੈਸ਼ਲ ਫਿਰ ਮੈਂ ਕਿਹਾ ਮੈਂ ਪ੍ਰੋਗਰਾਮ ਰੱਖਿਆ, ਮੈਂ ਦੇਖ ਕੇ ਜਾਵਾਂ ਵਧਾਈ। ਸੋ ਅੱਜ ਵੀ ਮੈਂ ਬੇਨਤੀ ਕੀਤੀ ਸੀ, ਸੁਖਮਨੀ ਆਇਆ ਕਿ ਨਹੀਂ ਆਇਆ? ਜਲੰਧਰ ਗਿਆ, ਕਮੇਟੀ ਨੂੰ ਬੁਲਾਓ, ਜਿੰਨੀ ਗ੍ਰਾਂਟ ਕਹਿੰਦੇ ਅੱਜੇ ਅਨਾਉਂਸ ਕਰਕੇ ਜਾਉਂਦੇ ਨਾਲ ਦੀ ਨਾਲ ਪਾਵਾਂਗੇ ਤੁਹਾਡੀ ਗ੍ਰਾਂਟ ਜਿਹੜੀ ਵੀ ਹੈਗੀ ਆ। ਮਾਰੋ ਤਾੜੀ ਭਾਈ, ਤੁਹਾਡੇ ਪਿੰਡੋਂ ਗ੍ਰਾਂਟ ਆਉਣ ਲੱਗੀ ਆ। ਸੋ ਇਹਨਾਂ ਸ਼ਬਦਾਂ ਨਾਲ ਆਪ ਸਭ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਹਾਂਜੀ ਸਰਪੰਚ ਸਾਹਿਬ ਅੱਜ ਆਮ ਆਦਮੀ ਪਾਰਟੀ ਸ਼ਾਮਲ ਹੋ ਰਹੇ, ਮੈਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ, ਬਹੁਤ ਬਹੁਤ ਵਧਾਈ। Welcome.
Welcome, welcome, ਆ ਜਾਓ।
ਪਿੰਡ ਦਾ ਸਰਪੰਚ ਵਾਹ, ਸਾਡੇ ਪਿੰਡ ਦਾ ਨਹੀਂ ਮਿਲਦਾ ਨੰਬਰ। ਵਧੀਆ ਰਹੀ।
ਚਾਰ ਪਿੰਡਾਂ ਦੀ ਵੱਖ-ਵੱਖ ਪੰਚਾਇਤ ਮੈਂਬਰ, ਮੇਰੀਆਂ ਭੈਣਾਂ, ਬਜ਼ੁਰਗ, ਬੱਚੇ, ਨੌਜਵਾਨ ਵੀਰ। ਛੋਟਾ।